ਯੁੱਧ ਨਸ਼ਾ ਵਿਰੁੱਧ ਦੇ ਤਹਿਤ ਸੀਪੀ ਸਾਹਿਬ ਦੀ ਡਾਇਰੈਕਸ਼ਨਸ ਤੇ ਔਰ ਡੀਸੀਪੀ ਸ਼੍ਰੀ ਰੁਪਿੰਦਰ ਸਿੰਘ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਕੱਲ੍ਹ ਦੋ ਬੰਦੇ ਕਾਬੂ ਕੀਤੇ, ਜਿਨ੍ਹਾਂ ਕੋਲੋਂ ਇੱਕ ਕਿਲੋ ਦਸ ਗ੍ਰਾਮ ਜਿਹੜੀ ਹੈ ਅਫੀਮ ਬਰਾਮਦ ਹੋਈ। ਇਹ ਯੂਪੀ ਬਿਹਾਰ ਉਸ ਸਾਈਡ ਤੋਂ ਲੈ ਕੇ ਆਉਂਦੇ ਸੀਗੇ ਜੀ, ਉੱਥੋਂ ਲਿਆ ਕੇ ਇੱਥੇ ਲੋਕਾਂ ਨੂੰ ਆਣ ਕੇ ਤੇ ਸਪਲਾਈ ਕਰਦੇ ਨੇ।
ਕੀਤੀ ਗਈ ਹੈ, ਕੀ ਸੀ ਇਹ ਮਾਮਲਾ, ਇਹਦੇ ਬਾਰੇ ਜਾਣਕਾਰੀ ਦਿਓ।
ਇਹ ਸਾਡੇ ਅਮ, ਯੁੱਧ ਨਸ਼ਾ ਵਿਰੁੱਧ ਦੇ ਤਹਿਤ ਸੀਪੀ ਸਾਹਿਬ ਦੀ ਡਾਇਰੈਕਸ਼ਨਸ ਤੇ ਔਰ ਡੀਸੀਪੀ ਸ਼੍ਰੀ ਰੁਪਿੰਦਰ ਸਿੰਘ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਏਸੀਪੀ ਈਸਟ ਦੇ ਸੁਪਰਵਿਜ਼ਨ ਦੇ ਵਿੱਚ ਐਸਐਚਓ ਟਿੱਬਾ ਨੇ ਤੇ ਉਹਨਾਂ ਦੇ ਨਾਲ ਚੌਂਕੀਦਾਰ ਸੁਭਾਸ਼ ਨਗਰ ਉਹਨਾਂ ਦੀ ਟੀਮ ਨੇ ਕੱਲ੍ਹ ਦੋ ਬੰਦੇ ਕਾਬੂ ਕੀਤੇ, ਜਿਨ੍ਹਾਂ ਕੋਲੋਂ ਇੱਕ ਕਿਲੋ ਦਸ ਗ੍ਰਾਮ ਜਿਹੜੀ ਹੈ ਅਫੀਮ ਬਰਾਮਦ ਹੋਈ, ਜਿਨ੍ਹਾਂ ਦੇ ਨਾਮ ਹੈਗੇ ਆ ਸ਼ਾਨ ਮੁਹੰਮਦ ਤੇ ਮੁਹੰਮਦ ਸ਼ਹਿਜ਼ਾਦ। ਇਹ ਦੋਨੋਂ ਹੀ ਜਿਹੜੇ ਹੈਗੇ ਆ ਸ਼ਾਮਲੀ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਨੇ ਤੇ ਉੱਥੋਂ ਅਫੀਮ ਇਹ ਇੱਥੇ ਲਿਆ ਕੇ ਲੋਕਾਂ ਨੂੰ ਸਪਲਾਈ ਕਰਦੇ ਸੀਗੇ, ਜਿਸ ਇਹਨਾਂ ਨੂੰ ਇਨਫੋਰਮੇਸ਼ਨ ਮਿਲਣ ਤੇ ਇਹਨਾਂ ਨੇ ਉਹਨਾਂ ਨੂੰ ਕਾਬੂ ਕੀਤਾ ਔਰ ਉਹਨਾਂ ਕੋਲੋਂ ਇਹ ਇੱਕ ਕਿਲੋ ਦਸ ਗ੍ਰਾਮ ਜਿਹੜੀ ਅਫੀਮ ਹੈਗੀ ਹੈ ਬਰਾਮਦ ਹੋਈ। ਉਸ 'ਤੇ ਅਸੀਂ ਕੇਸ ਰਜਿਸਟਰ ਕਰਕੇ ਤੇ ਉਹਨਾਂ ਦਾ ਤੋਂ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ ਔਰ ਇਨ ਬਿਟਵੀਨ ਹੁਣ ਉਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਬਾਕੀ ਰਿਮਾਂਡ ਲੈ ਕੇ ਅੱਗੇ ਜਿਹੜੇ ਜੋ ਵੀ ਖੁਲਾਸੇ ਆ ਉਹ ਦੁਬਾਰਾ ਫਿਰ ਕੀਤੇ।
ਸਰ, ਇਹਨਾਂ ਦੀ ਕੀ ਬੈਕਗ੍ਰਾਉਂਡ ਕੀ ਸੀਗੀ ਤੇ ਕਿੱਥੋਂ ਲੈ ਕੇ ਆਉਂਦੇ ਸੀ ਤੇ ਕਿੱਥੇ ਵੇਚਦੇ ਸੀਗੇ ਇਹ ਅਫੀਮ ਇੰਨੀ ਭਾਰੀ ਮਾਤਰਾ 'ਚ?
ਇਹ ਯੂਪੀ ਬਿਹਾਰ ਉਸ ਸਾਈਡ ਤੋਂ ਲੈ ਕੇ ਆਉਂਦੇ ਸੀਗੇ ਜੀ, ਉੱਥੋਂ ਲਿਆ ਕੇ ਇੱਥੇ ਲੋਕਾਂ ਨੂੰ ਆਣ ਕੇ ਤੇ ਸਪਲਾਈ ਕਰਦੇ ਸੀਗੇ।
ਪਰਚੂਨ ਵੇਚਦੇ ਸੀਗੇ ਜਾਂ ਥੋਕ 'ਚ?
ਇਹ ਤਾਂ ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਲੇਕਿਨ ਜੋ ਜਿਸ ਤਰ੍ਹਾਂ ਹੁਣ ਇਹਨਾਂ ਤੋਂ ਮਿਲੀ ਇੱਕ ਕਿਲੋ ਦਸ ਗ੍ਰਾਮ, ਉਸ ਹਿਸਾਬ ਦੇ ਨਾਲ ਤਾਂ ਪਰਚੂਨ ਵੀ ਹੋ ਸਕਦਾ, ਥੋਕ ਵੀ ਹੋ ਸਕਦੇ ਆ। ਵੀ ਹੁਣ ਇਹਨਾਂ ਦੇ ਅਗਾਂਹ ਕੰਟੈਕਟਸ ਕਿਹਨਾਂ ਕਿਹਨਾਂ ਨੂੰ ਸੀਗੇ, ਉਹ ਇਹਨਾਂ ਤੋਂ ਅਜੇ ਵੈਰੀਫਾਈ ਕਰਨੇ ਬਾਕੀ।
ਕਿੰਨੀ ਕੁ ਦੇਰ ਤੋਂ ਕੰਮ ਕਰ ਰਹੇ ਸੀ ਸਰ ਇਹ?
ਇਹਨਾਂ ਦੇ ਪ੍ਰੀਵੀਅਸ ਪਹਿਲਾਂ ਵੀ ਕੋਈ ਪਰਚਾ ਹੈਗਾ ਸੀ, ਇੱਕ ਦੋ ਹਜ਼ਾਰ ਬਾਈ ਦੇ ਵਿੱਚ ਵੀ ਹੋਇਆ ਸੀ ਮੋਹਾਲੀ ਦੇ ਵਿੱਚ ਪਰਚਾ। ਇਸ ਤੋਂ ਸਾਬਤ ਹੁੰਦਾ ਵੀ ਇਹਨਾਂ ਨੇ ਪਹਿਲਾਂ ਵੀ ਉੱਥੇ ਜਿਹੜੇ ਮੋਹਾਲੀ ਕੇਸ ਰਜਿਸਟਰ ਹੋਇਆ ਸੀਗਾ ਉਹ ਛੇ ਕਿਲੋ ਅਫੀਮ ਦਾ ਸੀਗਾ। It means ਵੀ ਇਹ ਕਾਫੀ ਪੁਰਾਣਾ ਕੰਮ ਕਾਰ ਕਰਦੇ ਆ ਤੇ ਬਾਕੀ ਇਹਨਾਂ ਦੀ ਹਿਸਟਰੀ ਜਿਹੜੀ ਇਹਨਾਂ ਦੇ ਕੰਸਰਨਡ ਪੁਲਿਸ ਸਟੇਸ਼ਨਸ ਤੋਂ ਵੈਰੀਫਾਈ ਕਰਕੇ ਤੇ ਫਿਰ ਡਿਸਕਲੋਜ਼ ਕੀਤੀ।
ਇਹਨੂੰ ਕਾਬੂ ਕਿੱਥੋਂ ਕੀਤਾ ਗਿਆ ਜੀ ਸਰ?
ਇਹ ਕੱਲ੍ਹ ਟਿੱਬਾ ਇਹਨਾਂ ਨੇ ਅਹ, ਪੰਜਾਬੀ ਬਾਗ ਤੋਂ ਇਹਨਾਂ ਨੂੰ ਅਰੈਸਟ ਕੀਤਾ।
ਪੰਜਾਬੀ ਬਾਗ।
ਪੰਜਾਬੀ ਬਾਗ 'ਚ ਮਤਲਬ ਦੌ- ਦੌਰਾਨੇ ਗਸ਼ਤ ਹੋਇਆ ਜੀ?
ਇਨਫੋਰਮੇਸ਼ਨ ਤੇ ਜੀ।
ਠੀਕ ਹੈ ਸਰ।